ਰੋਡ ਸੇਫਟੀ ਮੁਹਿੰਮ ਤਹਿਤ ਕੀਤਾ ਗਿਆ ਮੋਟਰਸਾਈਕਲ ਰੈਲੀ ਦਾ ਆਗਾਜ਼। ਲੁਧਿਆਣਾ ਪੁਲਿਸ ਤੇ ਫੋਰਟਿਸ ਹਸਪਤਾਲ ਨੇ ਕੀਤੀ ਹੈ ਇਹ ਵਿਸ਼ੇਸ਼ ਕੋਸ਼ਿਸ਼ ਤੇ ਹੋਰਨਾਂ ਅਦਾਰਿਆਂ ਨੂੰ ਵੀ ਅਜਿਹੀਆਂ ਮੁਹਿੰਮਾਂ ਦੇ ਵਿੱਚ ਸ਼ਾਮਿਲ ਹੋਣ ਦੀ ਕੀਤੀ ਗਈ ਹੈ ਅਪੀਲ। ਜੀ ਹਾਂ, ਇਸ ਵੇਲੇ ਰੋਡ ਸੇਫਟੀ ਮੁਹਿੰਮ ਦੇ ਤਹਿਤ ਇੱਕ ਮੋਟਰਸਾਈਕਲ ਰੈਲੀ ਦਾ ਆਗਾਜ਼ ਕੀਤਾ ਗਿਆ ਹੈ, ਜਿਹੜਾ ਕਿ ਲੁਧਿਆਣਾ ਦੇ ਵਿੱਚ ਹੋਇਆ ਹੈ। ਇਸ ਦੇ ਵਿੱਚ ਲੁਧਿਆਣਾ ਪੁਲਿਸ ਤੇ ਫੋਰਟਿਸ ਹਸਪਤਾਲ ਨੇ ਇੱਕ ਵਿਸ਼ੇਸ਼ ਕੋਸ਼ਿਸ਼ ਕੀਤੀ ਹੈ ਤੇ ਇਸ ਵੇਲੇ ਇਹ ਗੱਲ ਵੀ ਕਹੀ ਗਈ ਹੈ ਕਿ ਹੋਰ ਅਦਾਰੇ ਵੀ ਅਜਿਹੀਆਂ ਮੁਹਿੰਮਾਂ ਦੇ ਵਿੱਚ ਸ਼ਾਮਿਲ ਹੋਣ ਤਾਂ ਕਿ ਲੋਕਾਂ ਨੂੰ ਰੋਡ ਸੇਫਟੀ ਦੇ ਬਾਰੇ ਵਿੱਚ ਜਾਗਰੂਕ ਕੀਤਾ ਜਾ ਸਕੇ। ਦੱਸ ਦਈਏ ਕਿ ਜਦੋਂ ਇਹ ਮੋਟਰਸਾਈਕਲ ਰੈਲੀ ਦੀ ਸ਼ੁਰੂਆਤ ਹੋਈ, ਆਗਾਜ਼ ਕੀਤਾ ਗਿਆ, ਉਸ ਵੇਲੇ ਡੀਸੀਪੀ ਸ਼ੁਭਮ ਅਗਰਵਾਲ ਹੋਰੀ ਵੀ ਉਪਸਥਿਤ ਸਨ। ਉਹਨਾਂ ਨੇ ਕਿਹਾ ਹੈ ਕਿ ਲੁਧਿਆਣਾ ਪੁਲਿਸ ਤੇ ਫੋਰਟਿਸ ਹਸਪਤਾਲ ਦੇ ਵੱਲੋਂ ਇਹ ਵਿਸ਼ੇਸ਼ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਦੇ ਵਿੱਚ ਲੋਕਾਂ ਨੂੰ ਸੜਕ ਸੁਰੱਖਿਆ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਤਾਂ ਕਿ ਲੋਕ ਰੋਡ ਸੇਫਟੀ ਰੂਲਸ ਦੇ ਬਾਰੇ ਵਿੱਚ ਜਾਣਕਾਰ ਹੋ ਸਕਣ। ਉਹਨਾਂ ਨੇ ਨਾਲ ਹੀ ਇਹ ਵੀ ਗੱਲ ਕਹੀ ਹੈ ਕਿ ਰੋਡ ਸੇਫਟੀ ਮੁਹਿੰਮ ਪਹਿਲਾਂ ਵੀ ਚੱਲ ਰਹੀਆਂ ਨੇ ਤੇ ਇਸ ਦੇ ਤਹਿਤ ਹੀ ਇਹ ਮੋਟਰਸਾਈਕਲ ਰੈਲੀ ਕੱਢੀ ਗਈ ਹੈ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਅਪੀਲ ਕੀਤੀ ਹੈ ਕਿ ਹੋਰ ਵੀ ਸਕੂਲ, ਕਾਲਜ, ਕਾਰਪੋਰੇਸ਼ਨ ਅਜਿਹੀਆਂ ਮੁਹਿੰਮਾਂ ਦਾ ਹਿੱਸਾ ਬਣਨ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਇਹ ਰੈਲੀ ਹੈ, ਇਹ ਫੋਰਟਿਸ ਹਸਪਤਾਲ ਤੋਂ ਸ਼ੁਰੂ ਹੋਵੇਗੀ ਤੇ ਫੋਰਟਿਸ ਹਸਪਤਾਲ ਤੇ ਹੀ ਆ ਕੇ ਖਤਮ ਹੋਵੇਗੀ। ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਇਹ ਰੈਲੀ ਆਪਣਾ ਜਿਹੜਾ ਕੰਮ ਹੈ, ਜਿਹੜੀ ਮੁਹਿੰਮ ਹੈ, ਉਹ ਸੰਪੂਰਨ ਕਰੇਗੀ ਤੇ ਦੁਬਾਰਾ ਫਿਰ ਤੋਂ ਫੋਰਟਿਸ ਹਸਪਤਾਲ ਤੇ ਆ ਕੇ ਹੀ ਖਤਮ ਹੋਵੇਗੀ। ਉਹਨਾਂ ਨੇ ਕਿਹਾ ਹੈ ਕਿ ਵੱਡਾ ਏਰੀਆ ਕਵਰ ਕੀਤਾ ਜਾਵੇਗਾ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਇਸ ਰੈਲੀ ਦੇ ਵਿੱਚ ਵੱਖ-ਵੱਖ ਜਿਹੜੇ ਲੋਕ ਸਨ, ਉਹ ਸ਼ਾਮਿਲ ਹੋਏ ਨੇ। ਦੱਸ ਦਈਏ ਕਿ ਇਸ ਵੇਲੇ ਜਿੰਨੇ ਵੀ ਇੱਥੇ ਲੋਕ ਸ਼ਾਮਿਲ ਸਨ, ਜਿਹੜੇ ਕਿ ਲੁਧਿਆਣਾ ਪੁਲਿਸ ਦੇ ਨੇ, ਫੋਰਟਿਸ ਹਸਪਤਾਲ ਦੇ ਨੇ ਜਾਂ ਫਿਰ ਜਿੰਨੇ ਵੀ ਨੌਜਵਾਨ ਸ਼ਾਮਿਲ ਹੋਏ ਨੇ, ਉਹਨਾਂ ਨੂੰ ਜਿਉ ਆਇਆਂ ਆਖਿਆ ਗਿਆ ਹੈ ਤੇ ਤਹਿ ਦਿਲੋਂ ਧੰਨਵਾਦ ਵੀ ਕੀਤਾ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਬਹੁਤ ਸਾਰੀਆਂ ਅਜਿਹੀਆਂ ਮੁਹਿੰਮਾਂ ਪਹਿਲਾਂ ਵੀ ਚਲਾਈਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਰੋਡ ਸੇਫਟੀ ਬਾਰੇ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਬਚਾਉਣਾ ਹੈ, ਆਪਣੇ ਸਾਧਨਾਂ ਨੂੰ ਸੁਰੱਖਿਅਤ ਰੱਖਣਾ ਹੈ, ਜਦੋਂ ਵੀ ਘਰੋਂ ਸੜਕ ਤੇ ਉਤਰਨਾ ਹੈ ਤਾਂ ਫਿਰ ਹਰ ਤਰ੍ਹਾਂ ਦੇ ਜਿਹੜੇ ਰੋਡ ਦੇ ਰੂਲ ਹੁੰਦੇ ਨੇ, ਸੁਰੱਖਿਆ ਦੇ ਨਿਯਮ ਹੁੰਦੇ ਨੇ, ਉਹਨਾਂ ਦੀ ਪਾਲਣਾ ਕਰਨੀ ਹੈ ਤਾਂ ਕਿ ਉਹ ਸੁਰੱਖਿਅਤ ਰਹਿ ਸਕਣ। ਉਂਝ ਵੀ ਜਾਨ ਹੈ ਤਾਂ ਜਹਾਨ ਹੈ, ਜੇਕਰ ਸੜਕ ਤੇ ਨਿਕਲਦੇ ਹਾਂ ਤਾਂ ਹਰ ਤਰ੍ਹਾਂ ਦਾ ਜਿਹੜਾ ਰੋਡ ਸੇਫਟੀ ਦਾ ਰੂਲ ਹੈ, ਉਸ ਨੂੰ ਫੋਲੋ ਕਰਨਾ ਚਾਹੀਦਾ ਹੈ, ਕੋਈ ਵੀ ਕੁਤਾਹੀ ਨਹੀਂ ਵਰਤਣੀ ਚਾਹੀਦੀ। ਜੇਕਰ ਅਜਿਹੀ ਅਣਗਹਿਲੀ ਵਰਤੀ ਜਾਵੇਗੀ ਤਾਂ ਫਿਰ ਜਾਨ ਨੂੰ ਖਤਰਾ ਹੋ ਸਕਦਾ ਹੈ। ਜਦੋਂ ਸੇਫਟੀ ਰੂਲਸ ਦੀ ਜਿਹੜੀ ਪਾਲਣਾ ਨਹੀਂ ਕੀਤੀ ਜਾਂਦੀ ਤਾਂ ਹੀ ਫਿਰ ਐਕਸੀਡੈਂਟ ਵਾਪਰਦੇ ਨੇ ਤੇ ਜਾਨਾਂ ਵੀ ਚਲੀਆਂ ਜਾਂਦੀਆਂ ਨੇ। ਸੋ ਇਸੇ ਤਰ੍ਹਾਂ ਹੀ ਜਿਹੜੀ ਇਹ ਇਸੇ ਮੁਹਿੰਮ ਦੇ ਤਹਿਤ ਇਹ ਮੋਟਰਸਾਈਕਲ ਰੈਲੀ ਦਾ ਆਗਾਜ਼ ਕੀਤਾ ਗਿਆ ਹੈ। ਇਸ ਵੇਲੇ ਉਪਸਥਿਤ ਡੀਸੀਪੀ ਸ਼ੁਭਮ ਅਗਰਵਾਲ ਹੋਰਾਂ ਨੇ ਕੀ ਕਿਹਾ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਤੇ ਸਭ ਤੋਂ ਪਹਿਲਾਂ ਮੈਂ ਫੋਰਟਿਸ ਹਸਪੀਟਲ ਦਾ, ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਹੈਗੀ ਹੈ, ਜਿਨ੍ਹਾਂ ਨੂੰ ਅਹ, ਸਾਡੇ ਏਡੀਸੀਪੀ ਟ੍ਰੈਫਿਕ ਪੁਰੇਵਾਲ ਮੈਡਮ ਤੇ ਉਹਨਾਂ ਦੇ ਨਾਲ ਏਸੀਪੀ ਟ੍ਰੈਫਿਕ ਸ਼੍ਰੀ ਜਤਿਨ ਬੰਸਲ ਜੀ ਲੀਡ ਕਰ ਰਹੇ ਉਹਨਾਂ ਦਾ, ਅਹ, ਤੇ ਜਿਹੜੇ ਸਾਡੇ ਇੱਥੇ ਬਾਈਕ ਰਾਈਡਰਸ ਹੈਗੇ ਆ ਤੇ ਉਸ ਤੋਂ ਨਾਲ ਨਾਲ ਜਿਹੜੇ ਸਾਡੇ ਮੀਡੀਆ ਦੇ ਸੱਜਣ ਹੈ ਜਿਹੜੇ ਇੱਥੇ ਆਏ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਇੱਕ ਤਾਂ ਕਿ ਆਪਣੇ ਅਸੀਂ ਸ਼ਹਿਰ ਦੇ ਵਿੱਚ ਇੱਕ ਜਿਹੜੀ ਹੈ ਰੋਡ ਸੇਫਟੀ ਦੀ ਮੁਹਿੰਮ ਨੂੰ ਅਸੀਂ ਅਹ, ਕੀ ਕਹਿੰਦੇ ਉਹਨੂੰ ਜਾਰੀ ਰੱਖੀਏ ਤੇ ਲੋਕਾਂ ਦੇ ਵਿੱਚ ਅਹ, ਲੋਕਾਂ ਦੇ ਵਿੱਚ ਜਾਗਰੂਕਤਾ ਰਵੇ। ਤੇ ਅਹ, ਅਹ, ਇਹਦੇ ਨਾਲ ਹੀ ਮੇਰੀ ਹੋਰ ਜਿਹੜੇ ਹੈਗੇ ਆ ਅਦਾਰੇ ਨੇ, ਜਿਹਦੇ ਵਿੱਚ ਹੋਰ ਹਸਪਤਾਲ, ਕਾਲਜਸ, ਸਕੂਲਸ, ਜਿਹੜੇ ਹੋਰ ਇਸ ਤਰੀਕੇ ਦੇ ਐਸੋਸੀਏਸ਼ਨ ਨੇ, ਜਿਹਦੇ ਵਿੱਚ ਕੋਈ ਗੱਡੀਆਂ ਦਾ ਹੈਗਾ ਜਾਂ ਬਾਈਕਾਂ ਦਾ ਹੈਗਾ, ਸਾਰਿਆਂ ਨੂੰ ਮੇਰੀ ਅਪੀਲ ਹੈ, ਤੁਸੀਂ ਵੀ ਆਪਣੇ ਵੱਲੋਂ ਸਾਡਾ ਸਹਿਯੋਗ ਦਿਓ ਤੇ ਆਪਣੇ ਵੱਲੋਂ ਇਸੇ ਤਰੀਕੇ ਦੀ ਜਿਹੜੀ ਹੈਗੀ ਆ ਆਪਾਂ ਇੱਕ ਇਸ ਤਰੀਕੇ ਦੇ ਪ੍ਰੋਗਰਾਮਸ, ਇਸ ਤਰੀਕੇ ਦੇ ਜਿਹੜੇ ਆ ਉਪਰਾਲੇ ਕਰਦੇ ਰਹੀਏ। ਤੇ ਸਭ ਤੋਂ ਜ਼ਿਆਦਾ ਮੇਰੇ ਆਪਣੇ ਲੁਧਿਆਣੇ ਵਾਸੀਆਂ ਨੂੰ, ਲੁਧਿਆਣਵੀਆਂ ਨੂੰ ਇੱਕ ਮੇਰੀ ਰਿਕੁਐਸਟ ਹੈ, ਬੇਨਤੀ ਹੈ, ਤੁਸੀਂ ਅਹ, ਜਿਹੜੀ ਹੈ ਜਦ ਵੀ ਤੁਸੀਂ ਰੋਡ ਤੇ ਆਣਾ ਹੈ ਆਪਣੀ ਗੱਡੀਆਂ ਲੈ ਕੇ, ਬਾਈਕਾਂ ਲੈ ਕੇ, ਤੇ ਕਾਈਂਡਲੀ ਤੁਸੀਂ ਰੋਡ ਸੇਫਟੀ ਦਾ ਧਿਆਨ ਰੱਖਿਓ। ਸਭ ਤੋਂ ਪਹਿਲੇ ਤਾਂ ਆਪਣੀ ਸੇਫਟੀ ਦਾ, ਆਪਣਾ ਪਰਸਨਲ ਇੰਡੀਵਿਜੂਅਲ ਦਾ, ਆਪਣੇ ਵਹੀਕਲ ਦਾ ਧਿਆਨ ਰੱਖਿਓ। ਉਸ ਤੋਂ ਬਾਅਦ ਜਿਹੜੇ ਆਪਣੇ ਆਂਢ ਗੁਆਂਢ ਦੇ ਜਿਹੜੇ ਤੁਹਾਡੇ ਨਾਲ ਵਹੀਕਲ ਚੱਲ ਰਹੇ ਉਹਨਾਂ ਦਾ, ਜਿਹੜੇ ਕੋਈ ਔਨ ਜਿਹੜੇ ਕਮਿਊਟਰਸ ਹੈਗੇ ਆ ਰਸਤੇ ਦੇ ਉੱਤੇ ਖੜੇ ਉਹਨਾਂ ਦਾ, ਤਾਂ ਕਿ ਆਪਾਂ ਆਪਣੇ ਆਪਣੇ ਸ਼ਹਿਰ ਨੂੰ, ਆਪਣੇ ਸੂਬੇ ਨੂੰ ਸੁਰੱਖਿਅਤ ਬਣਾਈਏ ਤੇ ਆਪਣੀ ਵੀ ਅਸੀਂ ਸੇਫਟੀ ਦਾ ਧਿਆਨ ਰੱਖੀਏ।